ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆਏ ਆ ਮਨਪ੍ਰੀਤ ਦੇ ਘਰ ਵੀਡੀਓ ਬਣਾਉਣ। ਨਹਿਰ ਤੇ ਸ਼ੂਟ ਹੋਣਾ ਸੀ ਤੇ ਆਪਾਂ ਆਖਿਆ ਵੀ ਚੱਲ ਓਨਾ ਚਿਰ ਅਸੀਂ ਆਪਣਾ ਵਲੌਗ ਬਣਾਉਂਦੇ ਆ। ਸਰਦਾਰ ਸਾਹਿਬ ਆ ਰਹੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ? ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਹੁਣ ਲੱਗੇ ਆ ਵੀਡੀਓ ਦੀ ਸ਼ੂਟਿੰਗ ਕਰਨ ਤੇ ਆ ਕੇ ਬੈਠ, ਇਹ ਡਿੱਗ ਪੈਣ ਲੱਗੇ ਈ ਓ।
ਵੇਖ ਲੈ, ਜਿਹੜੀ ਸਕੂਟੀ ਦੀ ਜਾਚ ਸਿੱਖਣ ਡਈ ਆ।
ਹਾਂ।
ਉਹ ਸਵਾਰੀਆਂ ਚੁੱਕ ਕੇ ਲਿਆਉਂਦੀ।
ਆਹੋ, ਠੀਕ ਆ ਕੇ ਵੀਡੀਓ ਵਿੱਚ ਜਾਚ ਸਿੱਖਣ ਡਏ ਆ।
ਨਹੀਂ ਨਹੀਂ, ਜਾਚ ਸਿੱਖਣ ਡਏ ਆ।
ਪਿੰਡ ਦੇ ਮੁੰਡੇ ਨਾਲ ਪਿਆਰ ਵਾਲੀ ਵੀਡੀਓ 'ਚ ਮੈਂ ਜਾਚ ਸਿੱਖਣ ਡਈ ਆ ਕਿ।
ਅੱਛਾ ਅੱਛਾ।
ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਵੇਖੋ, ਮੇਰੀ ਉਦੋਂ ਦੀ ਪੀੜ ਹੋਈ ਸੀ।
ਅੱਛਾ, ਇਹ ਵੱਜੀ ਆ ਕਿਤੇ?
ਇਹ ਵਿਚਾਰੀ ਹੁਣ 12-13 ਸਾਲ ਵਿਚਾਰੀ ਪੁਰਾਣੀ ਆ, ਹੁਣ ਇਦਾਂ ਦੀ ਹੋਣੀ।
ਸੋਨੂ ਭਾ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚਿਰ ਬਾਅਦ ਹੀ ਮਿਲੇ ਆ।
ਬੜੇ ਚਿਰਾਂ ਬਾਅਦ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾ।
ਬਹੁਤ ਚਿਰਾਂ ਬਾਅਦ ਮਿਲਿਆ ਸੋਨੂੰ ਅੱਜ।
ਹਾਂ, ਕਿੱਥੇ ਰਹਿੰਦੇ ਜੇ?
ਬਸ ਤੁਹਾਡੇ ਚਰਨਾਂ 'ਚ।
ਨਾ ਨਾ ਨਾ।
ਕਿਉਂ?
ਏਦਾਂ ਨਾ ਕਿਹਾ ਕਰੋ।
ਨਹੀਂ ਨਹੀਂ।
ਚਲੋ, ਬਾਬੇ ਦੇ ਚਰਨਾਂ 'ਚ ਹੀ ਸਹੀ।
ਇੱਕ ਸੰਗਤਾਂ ਵਾ ਤੁਸੀਂ, ਸੰਗਤਾਂ ਦੇ ਚਰਨਾਂ 'ਚ ਹੀ ਆਪਾਂ ਰਹਿਣਾ। ਤੇ ਜਿਹੜੇ ਸਬਸਕ੍ਰਾਈਬਰ ਅਸੀਂ ਉਹਨਾਂ ਦੇ ਵੀ ਚਰਨਾਂ 'ਚ ਹੀ ਆ।
ਕੌਣ?
ਹੈਂ?
ਕਿੰਨਾ ਦੇ?
ਸਬਸਕ੍ਰਾਈਬਰ।
ਸਬਸਕ੍ਰਾਈਬਰ।
ਭੈਣਾ, ਇਹ ਕਹਿਣਾ, ਭਰਾਵਾ, ਇਹ ਕਹਿਣਾ ਔਖਾ ਹੋ ਜਾਂਦਾ ਵਾ, ਇਹ ਨਾਂ ਲੈਣਾ ਜਰਾ ਕੁ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ।
ਸਾਡੇ ਸ਼ੱਕਰਪਾਰੇ ਆ।
ਸ਼ੱਕਰਪਾਰੇ ਕਹਿ ਦਿੰਦੇ ਆ ਉਹ।
ਸ਼ੱਕਰਪਾਰੇ।
ਅਸੀਂ ਕਹਿੰਦੇ ਸਬਸਕ੍ਰਾਈਬਰ।
ਹਾਂ।
ਸਬਸਕ੍ਰਾਈਬਰ ਹੁੰਦਾ ਵਾ।
ਮੈਨੂੰ ਤੇ ਆਪ ਨਹੀਂ ਕਹਿਣਾ ਆਇਆ ਅਜੇ ਤੱਕ।
ਕੀ ਹੁੰਦਾ ਮਨਪ੍ਰੀਤ?
ਨਾਲੇ ਮੈਨੂੰ ਲਿਖਣਾ ਆਉਂਦਾ, ਮੈਨੂੰ ਪੜ੍ਹਨਾ
ਲਿਖਣਾ ਆਉਂਦਾ, ਪੜ੍ਹਨਾ ਨਹੀਂ ਆਉਂਦਾ।
ਸਬਸਕ੍ਰਾਈਬਰ।
ਠੀਕ ਆ।
ਠੀਕ ਆ।
ਤੇ ਕਿੱਥੇ ਕਰਨੀ ਸ਼ੂਟਿੰਗ, ਕਿੱਥੋਂ ਸ਼ੁਰੂ ਕਰਨੀ ਆ?
ਸ਼ੂਟਿੰਗ ਕਰਨੀ ਆ, ਇੱਥੋਂ ਦੌੜ ਲਾਉਣੀ ਆ ਤੇ ਉਹ ਠੋਕਰ ਤੱਕ।
ਇਹਨੇ ਵੀ ਲਾਉਣੀ ਆ?
ਤੁਸੀਂ ਦੋਵਾਂ ਨੇ।
ਅੱਛਾ।
ਵੇਖ ਲੈ, ਜਿੰਨਾ ਚਿਰ ਚੀਜ਼ ਫ੍ਰੀ ਮਿਲਦੀ ਨਾ, ਕੋਈ ਗੁਣ ਨਹੀਂ। ਆਹੋ ਹੀ ਆ, ਆਹੀ ਛੱਲ ਜਿਹੜੀ ਉਹ ਕਿੰਨੀ ਮਹਿੰਗੀ ਮਿਲਣੀ ਆ।
ਕਿਹੜੀ?
ਆਹ ਵੇ, ਲੱਥਣ ਡਈ ਕਿੱਦਾਂ।
ਆਹ ਸੱਕ ਜਿਹਾ ਜਿਹੜਾ?
ਹਾਂ।
ਇਹ ਕੀ ਚੀਜ਼ ਆ?
ਇਹ ਅਰਜਨ ਦਾ ਰੁੱਖ ਵਾ, ਇਹਦੇ ਤੇ ਹਰ ਇੱਕ ਬਿਮਾਰੀ ਕੱਟਦਾ।
ਅਰਜਨ ਦਾ ਰੁੱਖ ਇਹਨੂੰ ਆਂਹਦੇ ਆ?
ਹਾਂ।
ਠੀਕ ਆ, ਠੀਕ ਆ।
ਇਹਨੂੰ ਉਬਾਲ ਕੇ ਪੀਣਾ?
ਹਾਂਜੀ।
ਠੀਕ ਹੈ।
ਹੋਰ ਕੀ ਪਾਉਣਾ ਇਹ?
ਕਿਹੜੇ ਕਿਹੜੇ ਦੁੱਖ ਕੱਟਦਾ, ਦੱਸੋ ਇਹ ਵੀ।
ਇਹ ਹਾਰਟ ਲਈ ਬੜਾ ਵਧੀਆ ਵਾ।
ਹਾਂ।
ਲੀਵਰ ਲਈ, ਕਿਡਨੀਆਂ ਲਈ, ਹੇਅਰ ਲਈ, ਸਕਿਨ ਲਈ।
ਅੱਛਾ।
ਅੱਛਾ।
ਹਾਂ, ਹਰ ਇੱਕ ਚੀਜ਼ ਲਈ। ਜਿੱਦਾਂ ਮਤਲਬ ਚਾਹ ਬਣਾਉਣੀ ਹੈ ਨਾ ਆਪਾਂ, ਦੁੱਧ ਨਹੀਂ ਪਾਉਣਾ, ਬਾਕੀ ਆਹ ਚੀਜ਼ਾਂ ਪਾਉਣੀਆਂ।
ਮੈਂ ਕਿਹਾ ਇਹਦਾ ਸੱਕ ਪਾਉਣਾ ਜਿਹੜਾ ਲੱਥਣ ਡਿਆ।
ਓ ਮਾਈ ਗੌਡ, ਗੋਲਕਾਂ ਵੇਖ ਕਿੰਨੀਆਂ ਲਾਲ ਕਾਲੀਆਂ ਹੋ ਗਈਆਂ ਈ।
ਕਿੱਥੇ ਆ? ਐਡੀ ਦੂਰੋਂ ਤੈਨੂੰ ਦਿਖਦੀਆਂ, ਮੈਨੂੰ ਹਲੇ ਤੱਕ ਨਹੀਂ ਦਿਖਣ ਡਈਆਂ।
ਮੈਂ ਖਾ ਕੇ ਗਈ ਸੀ ਇੱਕ ਦਿਨ।
ਕੀ?
ਗੋਲਕਾਂ।
ਗੋਲਕਾਂ।
ਗੋਲਾਂ ਕਿ ਗੋਲਕਾਂ?
ਗੋਲਕਾਂ।
ਗੋਲਕਾਂ।
ਗੋਲਾਂ। ਗੋਲਾਂ।
ਗੋਲਾਂ ਹੁੰਦੀਆਂ ਭਾ।
ਗੋਲਕਾਂ, ਉਹੀ ਗੋਲਾਂ ਹੁੰਦੀਆਂ ਗੋਲਕਾਂ।
ਉਹ ਜਿਹੜੀਆਂ ਜਾਨਵਰ ਖਾ ਖਾ ਲੀਲੀਆਂ ਲੀਲੀਆਂ ਬਿੱਠਾਂ ਮਾਰ ਦਿੰਦੇ।
ਆ ਵੇ ਇੱਧਰ ਗਾਂਹ ਕਰ, ਆਵੇ ਆਵੇ ਕਿੰਨੀਆਂ ਕਾਲੀਆਂ ਹੋਈਆਂ। ਇਹਨੂੰ ਕਹਿੰਦੇ ਆ ਗਰੀਬਾਂ ਦਾ ਫਰੂਟ।
ਅੱਛਾ।
ਜਿਹੜੇ ਲੈ
ਹਾਂ, ਬਾਹਰ ਦੇ ਮੁਲਕਾਂ 'ਚ ਇਹਨੂੰ ਬੈਰੀਜ਼ ਕਹਿ ਦਿੰਦੇ ਆ।
ਹਾਂ।
ਠੀਕ ਆ।
ਪਤਾ ਕਿੰਨੇ ਮਹਿੰਗੇ ਵਿਕਦੀਆਂ।
ਵੇ ਕਿੱਦਾਂ ਚੁੰਬੜੇ, ਜਿੱਦਾਂ ਬੱਕਰੀਆਂ ਚੁੰਬੜੀਆਂ ਹੁੰਦੀਆਂ।
ਮੈਂ
ਪੈਰ।
ਡਿੱਗੋ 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 ਡਿੱਗੋ, ਮੈਂ ਬਣਾਵਾਂ ਵੀਡੀਓ ਇੱਧਰ।
ਵੇਖ ਸਿਆਣੀ।
ਕਿ ਤੁਸੀਂ ਡਗੇੜ ਕੇ ਖੁਸ਼ ਜੀ।
ਉਹ ਗੱਲ
ਜਦੋਂ ਮੈਨੂੰ ਨਹੀਂ ਚੰਗਾ ਬੋਲਣਾ ਤੇ ਫਿਰ ਮੈਂ ਥੋੜਾ ਸੁੱਖ ਮੰਗ ਸਕਦੀ ਕਿਸੇ ਦੀ, ਜਿਹੜਾ ਮੈਨੂੰ ਮਾੜਾ ਬੋਲੂ।
ਨਾ ਪੱਕ ਗਏ ਯਾਰ।
ਮੈਨੂੰ ਚੰਗੀਆਂ ਲੱਗਦੀਆਂ।
ਹੈਂ?
ਹਾਂ,
ਹੈ ਨਹੀਂ ਇੰਨੀਆਂ ਸਵਾਦ ਹੁੰਦੀਆਂ, ਪਤਾ ਜਿਹੜੇ ਖਾਣ ਵਾਲੇ ਉਹ ਬਹੁਤ ਖਾਂਦੇ ਆ।
ਹੋਰ ਤਰ੍ਹਾਂ ਦਾ ਸਵਾਦ ਆ।
ਨਾ ਮੈਨੂੰ ਸਵਾਦ ਲੱਗਦੀਆਂ।
ਤੂੰ ਫੇਰ ਬਿੱਠ ਖਾ ਲਿਆ ਕਰ ਜਾਨਵਰ ਦੀ।
ਅੱਛਾ,
ਆ ਵੇਖ ਲਓ, ਇਦਾਂ ਦੇ ਲੱਗਦੇ ਜਿੱਦਾਂ ਜਾਮ ਨੂੰ ਹੁੰਦੇ ਆ।
ਹੂੰ।
ਹਾਂ, ਖਾਣਾ ਲਾਲ ਲਾਲ।
ਹੈਂ,
ਲਾਲ ਸਵਾਦ ਕਿ ਕਾਲੀਆਂ?
ਮੈਂ ਤੇ ਕਾਲੀ ਖਾਧੀ, ਹੋਰ ਤਰ੍ਹਾਂ ਲੱਗਣੀ।
ਲਾਲ ਖੱਟੀ।
ਖੱਟੀ? ਅੱਖ ਮੀਟਤੀ ਇੱਕ।
ਆ ਲੈ ਖਾ,
ਬਹੁਤ ਹੀ ਖੱਟੀ।
ਨਹੀਂ, ਮੈਂ ਨਹੀਂ ਖਾਣੀ।
ਇਹ ਕਰ ਖਾ ਕੇ ਤੇ ਵੇਖ।
ਇਮਲੀ ਦਾ ਨਜ਼ਾਰਾ ਆ ਗਿਆ।
ਇਹ ਨਿੰਬੂ ਵਰਗੀ।
ਕਿਉਂ
ਹੂੰ।
ਹੈਂ?
ਮੰਨਦੀ ਆ?
ਖੰਡ ਕਿਰਚ ਕਿਰਚ ਹੁੰਦੀ ਜਿੱਦਾਂ ਵਿੱਚ।
ਓ ਮਾਈ
ਹੂੰ
ਚਲੋ ਸੋਨੂੰ ਭਾ, ਕਰੋ ਗੱਲਬਾਤ ਕੋਈ।
ਗੱਲਬਾਤ ਇਹ ਪੀਲਕਾਂ ਦਾ ਬੂਟਾ।
ਹੂੰ
ਹੂੰ।
ਗੋਲਕਾਂ ਦਾ
ਗੋਲਕਾਂ ਦਾ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ, ਜਦ
ਗੋਲਾਂ ਦਾ।
ਨਾ।
ਸਮਝ ਆਊ ਫਿਰ ਦੱਸਾਂਗੇ।
ਹਾਂਜੀ।
ਹੂੰ
ਆਂਦੇ ਇਹ ਬੜੇ ਦੁੱਖ ਕੱਟਦੀ ਹੈ।
ਹੋਰ ਕੀ ਕਹਿਣਾ? ਇਹ ਵੀ ਗੋਲਾਂ ਵੀ ਦੁੱਖ ਕੱਟਦੀਆਂ?
ਹੂੰ।
ਇਹ ਵਾ, ਇਹ ਆ ਤੂਤ ਦਾ ਬੂਟਾ।
ਆਹੋ।
ਹੂੰ।
ਕਿਉਂਕਿ ਜੇ ਜਾਣਕਾਰੀ ਦੇਣੀ ਤੇ ਸਹੀ ਦਓ।
ਹਾਂ।
ਇਹ ਆ ਤੂਤ ਦਾ ਬੂਟਾ।
ਹੂੰ।
ਬੂਤਾ। ਅੱਛਾ, ਉਹ ਗੱਲ ਸੱਤੀ ਵਾਲੀ
ਤੇ
ਇਹ ਆ ਮਨਪ੍ਰੀਤ ਦਾ ਬੂਥਾ।
ਕੰਮ
ਇਹਨੂੰ ਲੱਗੀਆਂ ਵਾ ਗੋਲਕਾਂ।
ਹੂੰ। ਅੱਛਾ।
ਕੋਈ ਗੋਲਕਾਂ ਕਹਿੰਦਾ, ਕੋਈ ਗੋਲਾਂ ਕਹਿ ਦਿੰਦਾ।
ਠੀਕ ਆ।
ਥੋੜੇ ਪਿੱਛੇ ਨੂੰ ਹੁੰਦੀ ਆ, ਤੂੰ ਜਾ ਕੇ ਨਹਿਰ 'ਚ ਡਿੱਗ ਪੈਣਾ। ਜਿੱਦਾਂ ਨਿਆਣੇ ਨੀ ਪਤੰਗ ਚੜਾਉਂਦੇ ਚੜਾਉਂਦੇ ਏਦਾਂ ਪਿੱਛੇ ਨੂੰ ਤੁਰੇ ਜਾਂਦੇ ਤੇ ਮੁੜ ਕੇ ਕੋਠੇ ਨੂੰ ਡਿੱਗ ਪੈਂਦੇ ਆ ਨਹਿਰੇ।
ਦੋ ਵਾਰੀ ਡਿੱਗਾ ਮੈਂ ਕੋਠੇ ਤੋਂ।
ਸਹੀ ਗੱਲ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਸੱਚੀ ਨਹੀਂ ਤੇ ਨਹਿਰ 'ਚ ਡਿੱਗ ਜਾਣਾ ਸੀ ਹੁਣ ਨੂੰ।
ਹੂੰ
ਹੁਣ ਸੱਚੀ ਮੈਂ ਨਹਿਰ 'ਚ ਡਿੱਗ ਜਾਣਾ, ਮੈਂ ਪਿੱਛੇ ਥੋੜੀ ਵੇਖਣ ਡਈ ਹਾਂ।
ਹੁਣ ਨੂੰ ਅਸੀਂ ਚੁੱਕਣ ਡਏ ਹੋਣਾ ਫਿਰ।
ਅਜੇ ਕੀ ਫਾਇਦਾ ਟਿਕਣ ਦਾ, ਚੱਲਦੀ ਹੁੰਦੀ ਤੇ ਫੇਰ ਤੂੰ ਡਿੱਗਦੀ, ਫਿਰ ਫਾਇਦਾ ਵੀ
ਨਹੀਂ, ਸੱਟ ਤੇ ਲੱਗ ਹੀ ਸਕਦੀ ਆ।
ਚੱਲਦੀ ਹੁੰਦੀ ਤੇ ਡਿੱਗਦੀ ਤੇ ਉਹਦਾ ਕੀ ਫਾਇਦਾ?
ਉਹਦਾ ਫਾਇਦਾ ਤੁਸੀਂ ਭੱਜ ਕੇ ਬਚਾਉਂਦੇ ਤੇ ਸੋਹਣੀ ਮਹੀਂਵਾਲ ਵਾਲੀ ਤੇਰੀ ਵੀਡੀਓ ਬਣਾਉਂਦੇ
ਲੱਕ ਉਹਦੇ ਨਾਲ ਵੀ ਬੜਾ ਭੱਜਣਾ।
ਅੱਛਾ, ਇਹ ਤਾਂ ਗੱਲ ਹੈ।
ਜਾਂ ਪਾਉਂਦੇ ਸੌਰ ਸਹੀ।
ਹੂੰ।
ਆ ਜੇ ਸਾਡਾ ਗੁਰਵਰ
ਐਰਕਾ ਬਣਾਉਣੇ ਆਏ ਸੀਨ।
ਚਲੋ
ਭਾਬੀ ਘਰੋਂ ਦੌੜ ਕੇ ਤੇ ਨਹਿਰ 'ਚ ਛਾਲ ਮਾਰ।
ਸੋਹਣੀ ਮਹੀਂਵਾਲ ਜਿਹੜੀ ਉਹ ਫਿਰ।
ਆਹੋ ਚੱਲ ਲੈਂਦੇ ਹਨਾ।
ਤੈਨੂੰ ਤਰਨਾ ਆਉਂਦਾ ਵਾ ਕਿ?
ਉਹ ਤਰ੍ਹਾਂ ਇੱਕ ਗੱਲ ਹੈਗੀ ਓ, ਜਦੋਂ ਨੂੰ ਨਹੀਂ ਪਹੁੰਚਣਾ ਉਦੋਂ ਉਦੋਂ ਇਹਨੇ ਡੁੱਬ ਜਾਣਾ ਜੇ।
ਹੂੰ।
ਮੈਂ ਤਾਂ ਉੱਥੇ ਹੀ ਡੁੱਬ ਜਾਣਾ ਭਰਾਵਾ ਜਿੱਥੇ ਡਿੱਗਣਾ ਵਾ।
ਉਹ ਨਹੀਂ, ਉਹ ਐਡੀ ਛੇਤੀ ਨਹੀਂ ਡੁੱਬਦੀ।
ਲੱਭ ਲਾਂਗੇ ਕੋਈ ਨਹੀਂ।
ਫੁੱਟਬਾਲ ਵੀ ਕਦੇ ਡੁੱਬਦਾ ਵੇਖਿਆ ਈ?
ਹੈਂ?
ਫੁੱਟਬਾਲ ਡੁੱਬਦਾ ਵੇਖਿਆ ਕਦੇ?
ਤੇ ਜਿਹੜਾ ਮੈਂ ਇੰਨੀ ਜਿਹੜੀ ਭਾਰੀ ਆ, ਕਿੰਨਾ ਵਜਨ ਆ ਮੇਰਾ।
ਫੁੱਟਬਾਲ ਵੀ ਭਾਰਾ ਹੁੰਦਾ, ਉਹ ਵੀ ਸੁੱਟ ਦੇ।
ਬਸ ਏਦਾਂ ਏਦਾਂ ਕਰਨਾ ਤੇ ਲੱਤਾਂ ਵੀ ਮਾਰਨੀਆਂ ਏਦਾਂ ਏਦਾਂ ਕਰਕੇ ਤਰਿਆ ਜਾਣਾ। ਬਸ ਇੰਨਾ ਨਹੀਂ ਸੋਚਣਾ ਕਿ ਮੈਂ ਡੁੱਬ ਚੱਲੀ ਆ, ਹੰਭ ਚੱਲੀ ਆ। ਭਾਵੇਂ ਪਾਣੀ ਦੇ ਉੱਤੇ ਏਦਾਂ ਕਰਕੇ ਲੰਮੇ ਪੈ ਜਾਓ, ਫੇਰ ਨਹੀਂ ਡੁੱਬਦੇ।
ਇਹ ਨਾ ਹੋਵੇ ਮੈਂ ਤੇਰੇ ਮਗਰ ਲੱਗ ਕੇ ਤੇ ਕਰਾਂ ਕੰਮ ਤੇ ਮੈਂ ਸੱਚੀ ਡੁੱਬੀ ਹੋਵਾਂ।
ਨਹੀਂ ਡੁੱਬਦੇ, ਨਹੀਂ ਨਹੀਂ।
ਨਾ ਨਾ, ਇਹਨੇ ਡੁੱਬ ਜਾਣਾ, ਮੈਨੂੰ ਪਤਾ ਇਹਨੇ ਡੁੱਬ ਜਾਣਾ, ਮੈਨੂੰ ਪਤਾ ਨਾ।
ਤੁਸੀਂ ਜਾਂਦੇ ਸੋ ਕਰਨਾ ਹਾਂ, ਫੇਰ ਬਸ ਡੁੱਬ ਜਾਣਾ।
ਇਹਨੇ ਇੱਕੋ ਹੀ ਲਫ਼ਜ਼ ਇਹਦੇ ਮੂੰਹੋਂ ਨਿਕਲਣਾ, ਹਾਏ
ਠੀਕ।
ਇਹ ਕੰਡਾ
ਹਾਏ ਮੈਂ
ਮਰ ਗਏ,
ਕੁੰਡਾ ਨਾ ਲੱਗ ਜਾਏ।
ਡੁੱਬ
ਹਾਏ ਮਰ ਗਏ, ਹਾਏ ਮਰ ਗਏ। ਨਾ ਇਹਦੇ ਮੂੰਹੋਂ ਵਾਹਿਗੁਰੂ ਨਿਕਲਣਾ, ਨਾ ਮਾਂ ਨਿਕਲਣਾ, ਇਹਦੇ ਲਫ਼ਜ਼ ਹੀ ਇਹੋ ਹੋਣਾ।
ਉਹ ਭਾ
ਜਿਹੜਾ ਲਾਸਟ ਤੇ ਕੰਮ ਹੋਣਾ ਉਹਦਾ ਹੀ ਲਫ਼ਜ਼ ਆਉਣਾ ਮੂੰਹ 'ਚ।
ਸਹੀ ਗੱਲ ਆ।
ਜਿਹੜਾ ਲਾਸਟ।
ਜਿਹੜਾ ਮਰ ਗਏ ਆਖਣਾ ਉਹੀ ਹੋਣਾ।
ਪਾਣੀ ਦੇ ਵਿੱਚ ਡੁੱਬੀਦਾ ਨਹੀਂ ਆ, ਬਸ ਇਹ ਵੀ ਹਿੰਮਤ ਨਹੀਂ ਹਾਰਨੀ, ਹੱਥ ਪੈਰ ਮਾਰੀ ਜਾਣੇ, ਫੇਰ ਨਹੀਂ ਡੁੱਬਣਾ।
ਪਾਣੀ ਹਮੇਸ਼ਾ ਥੱਲਿਓਂ ਉੱਪਰ ਨੂੰ ਚੁੱਕਦਾ ਬੰਦੇ ਨੂੰ।
ਹੱਥ ਪੈਰ ਨਹੀਂ, ਕੁੱਖ ਨਾ ਕਰੋ ਤੁਸੀਂ, ਸਰੀਰ ਢਿੱਲਾ ਛੱਡ ਦਿਓ ਆਪਣਾ, ਵੀ ਜਿੱਦਾਂ ਬਿਲਕੁਲ ਢਿੱਲਾ ਛੱਡ ਦਿਓ, ਪਾਣੀ ਡੋਬਦਾ ਹੀ ਨਹੀਂ ਬੰਦੇ ਨੂੰ।
ਏਦਾਂ ਭਾਵੇਂ
ਡੁੱਬਦਾ ਬੰਦਾ ਉਦੋਂ ਜਦੋਂ ਜ਼ਿਆਦਾ ਹੱਥ ਪੈਰ ਮਾਰਦਾ।
ਅੱਛਾ।
ਜਿਹਨੂੰ ਨਹੀਂ ਤਰਨਾ ਆਉਂਦਾ ਉਹਨੂੰ ਹੱਥ ਪੈਰ ਮਾਰੇ ਹੀ ਨਾ।
ਖਲੋਤਾ ਪਾਣੀ ਡੁੱਬਦਾ, ਚੱਲਦਾ ਪਾਣੀ ਨਹੀਂ ਡੁੱਬਦਾ।
ਅੱਛਾ।
ਠੀਕ ਆ ਜੀ।
ਚਲੋ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਜਾਣਕਾਰੀ ਤੁਸੀਂ ਦਿੱਤੀ ਸਾਨੂੰ।
ਤਰ ਨਹੀਂ ਸਕਦੇ।
ਹੈਂ?
ਖਲੋਤੇ ਪਾਣੀ 'ਚ ਤੁਸੀਂ ਤਰ ਨਹੀਂ ਸਕਦੇ।
ਔਖਾ ਤਰਦਾ।
ਇੱਕ ਸ਼ਬਦ ਆਉਂਦਾ ਹੁੰਦਾ ਨਾ, ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਬੱਲੇ।
ਜਿਨ੍ਹਾਂ ਦਾ ਰਾਖਾ ਰਾਮ ਹੋ, ਜੇ ਰੱਬ ਰਾਖਾ ਵਾ ਤੇ
ਦਾ ਰਾਖਾ ਜੀ ਰਾਮ ਹੋ ਗਿਆ।
ਵੀਡੀਓ ਬਣਾ ਲਓ ਜੀ, ਸ਼ਾਮ ਹੋ ਗਿਆ।
ਜਿੱਦਾਂ ਮਨਜੋਤ ਦਾ ਰਾਖਾ ਹੋਇਆ।
ਹੈਂ?
ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦਾ ਰਾਖਾ ਰਾਮ ਹੋ ਗਿਆ।
ਸੋਨੂ ਕੀ ਆਂਦਾ ਵਾ? ਆਂਦਾ ਵੀਡੀਓ ਬਣਾ ਲਓ, ਸ਼ਾਮ ਹੋ ਗਿਆ।
ਚਲੋ ਚਲੋ, ਠੀਕ ਆ ਜੀ, ਮੁੜ ਕੇ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ, ਪਹਿਲਾਂ ਵੀਡੀਓ ਨੂੰ ਕਰ ਲਈਏ ਸ਼ੂਟਿੰਗ।
ਹੁਣ ਦੱਸੋ ਜੀ, ਆਹ ਕਿਹੜਾ ਰੁੱਖ ਵਾ?
ਇਹਨੂੰ ਕਹਿੰਦੇ ਚਿੱਟੀ ਗੋਲ, ਖਾਓ ਤੇ ਢਿੱਡ 'ਚ ਹੋ ਜਾਂਦੀ ਪੋਲ।
ਨਹੀਂ, ਖਾਓ ਤੇ ਢਿੱਡ ਹੋ ਜਾਂਦਾ ਗੋਲ।
ਗੱਲ ਕਰ ਮੈਨੂੰ ਖਾਂਦੀ ਆ।
ਤੇ ਢਿੱਡ ਹੋ ਜਾਂਦਾ।
ਤਸੀਰ ਗਰਮ ਹੁੰਦੀ ਨਾ।
ਤਸੀਰ ਬੜੀ ਗਰਮ ਹੁੰਦੀ। ਇਹਨੂੰ ਚਿੱਟੀਆਂ ਗੋਲਾਂ ਲੱਗੀਆਂ ਵਾ। ਇਹ ਆਪੋ ਆਪਣੀ ਕੁਆਲਿਟੀ ਹੁੰਦੀ ਆ ਨਾ। ਇਹਨਾਂ ਨੇ ਪੱਕ ਕੇ ਵੀ ਚਿੱਟੀਆਂ ਰਹਿਣਾ ਵਾ।
ਚਿੱਟੀਆਂ ਗੋਲਾਂ ਲੱਗੀਆਂ ਈ।
ਗੁਰਵਰ, ਤੂੰ ਕਿਹੜੀਆਂ ਖਾਣੀਆਂ?
ਇਹ ਛੋਟੇ ਸਾਈਜ਼ ਵਾਲੀਆਂ, ਇੱਕ ਗੋਲਾਂ ਚਿੱਟੀਆਂ ਹੁੰਦੀਆਂ, ਉਹ ਏਡੀਆਂ ਏਡੀਆਂ ਲੰਬੀਆਂ ਹੁੰਦੀਆਂ। ਹਾਂ, ਇਹ ਨਹੀਂ ਏਡੀਆਂ, ਇਹ ਛੋਟੀਆਂ ਹੀ।
ਇਹਦਾ ਕੀ ਸਵਾਦ ਆ ਖਾ ਕੇ ਵੇ?
ਇਹਦਾ ਉਹਦੇ ਨਾਲੋਂ ਥੋੜਾ ਘੱਟ ਆ।
ਘੱਟ?
ਇਹ ਕੱਚੀ ਹੋਰ ਹੀ ਤਰ੍ਹਾਂ ਦੀ ਆ। ਇਹ ਨੀ ਚੰਗੀ ਲੱਗੀ।
ਠੀਕ ਆ। ਗੁਰਵਰ, ਤੁਸੀਂ ਕਿਹੜੀ ਖਾਣੀ?
ਉਹ ਜਿਹੜੀ ਕੱਚੀ ਉਹ ਮਿੱਠੀ।
ਜਿਹੜੀ ਮਿਲ ਜੇ।
ਖੱਟ ਮਿੱਠੀ। ਗੁਰਵਰ, ਗੁਰਵਰ, ਚਿੱਟੀ ਖਾਣੀ ਕਿ ਕਾਲੀ?
ਮਿਲ ਜਾਏਗਾ।
ਇਹਨੇ ਤਾਂ ਕੋਈ ਵੀ ਨਹੀਂ।
ਹੈਂ?
ਕਹਿੰਦਾ ਕਾਈ।
ਚਿੱਟੀ ਗੋਲ ਗੋਲ ਗੋਲ। ਕਿਹੜੀਆਂ ਗੋਲਾਂ ਖਾਣੀਆਂ, ਚਿੱਟੀ ਕਿ ਕਾਲੀ? ਕਾਲੀ। ਹਾਏ, ਮੇਰੇ ਪੁੱਤ ਨੇ ਕਾਲੀ ਖਾਣੀ ਸੀ। ਆਪਾਂ ਨਹੀਂ ਕਾਲੀ ਖਾਣੀ, ਕਿ ਰੰਗ ਕਾਲਾ ਹੋ ਜਾਊਗਾ, ਹੈ ਨਾ? ਹੈ ਨਾ ਗੁਰਵਰ? ਚੱਲ ਚਾਚੂ ਦੀ ਮਿੱਠੀ ਕਰ ਲਓ ਇੱਕ।
ਤੇ ਤੈਨੂੰ ਦੋਵਾਂ ਚੋਂ ਕਿਹੜੀ ਗੇਂਦ ਪਸੰਦ ਆ ਕਿ ਉਹ? ਕਿਹੜੀ ਗੇਂਦ ਕਿਹੜੀ ਪਸੰਦ ਆ ਕਿ ਉਹ?
ਹਾਂਜੀ, ਹੋਰ ਕੁਆਲਿਟੀ ਆ ਗਈ ਆ।
ਵਿਖਾਓ, ਵਿਖਾਓ ਅੱਗੇ ਸਾਰੀਆਂ ਕੁਆਲਟੀਆਂ ਵਿਖਾ ਦਿਓ ਅੱਜ।
ਅੱਜ ਫੇਰ ਸੈਰ ਹੋਣ ਡਈ ਆ ਨਾ।
ਤੁਰੀ ਵੀ ਆਉਂਦੀ ਕੁਆਲਿਟੀ। ਉਹ ਕਿਹੜੀ ਕੁਆਲਿਟੀ ਜਿਹੜੀ ਅੱਗੋਂ ਤੁਰੀ ਆਉਂਦੀ?
ਵੱਡੀ। ਉਹ ਤੇ ਮੇਰੀ ਜਿੰਦ ਜਾਨ ਆ, ਸਿਰ ਦਾ ਸਾਈਂ ਆ।
ਹਾਏ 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 ਹਾਏ।
ਹਾਂ।
ਆ ਇੰਨੀ ਮਿੱਠੀ ਜਿੱਦਾਂ ਇਹਦੇ ਚ ਸ਼ਹਿਦ ਪਾ ਤਾ ਹੁੰਦਾ ਜਾਂ ਦੋ ਚਮਚੇ ਪਾ ਤੇ ਹੁੰਦੇ ਮਿੱਠੇ ਦੇ।
ਹੈਂ?
ਆ ਵੇਖੋ।
ਅੱਛਾ।
ਇਹ ਜਿੱਦਾਂ ਦੀ ਆ, ਚਿੱਟੀ ਆ ਤੇ ਉੱਤੇ ਟਿਮਕਣੇ ਇਹਦੇ ਲਾਲ ਜੇ।
ਆਹੋ, ਕਿੰਨੀ ਮੋਟੀ ਆ ਤੇ।
ਲੱਗੀ, ਹਾਂ।
ਕਿੱਥੇ ਆ ਗਏ ਤੇ ਚਾਬੀਆਂ ਵਿੱਚ ਹੀ ਸਕੂਟਰੀ ਦੇ।
ਮੈਂ ਕਦੋਂ ਦਾ ਫੁੱਲ ਲੈ ਕੇ ਖਲੋਤਾ ਤੇਰੇ ਵਾਸਤੇ।
ਠੀਕ ਆ ਜੀ, ਧੰਨਵਾਦ ਜੀ ਤੁਹਾਡਾ।
ਆਹ ਲਓ ਫੁੱਲ।
ਲਿਆ ਫੜਾਓ ਤੇ ਕੀ ਆਖੀਦਾ ਗਾੜੀਓਂ ਫਿਰ?
ਜਾਇਓ ਨਾ ਸਾਨੂੰ ਭੁੱਲ।
Thank you.
ਨਹੀਂ, ਉਹ ਐਕਸਕਿਊਜ਼ ਮੀ ਇਹਨਾਂ ਨੇ ਆਖਣਾ ਸੀ ਮੈਨੂੰ।
ਹੈਂ?
ਐਕਸਕਿਊਜ਼ ਮੀ ਇਹਨਾਂ ਨੇ ਆਖਣਾ ਸੀ ਮੈਨੂੰ।
ਐਕਸਕਿਊਜ਼ ਮੀ ਕੋ ਕਹਿਣਾ, ਆਈ ਲਵ you ਕਹਿਣਾ ਸੀ।
ਲਓ ਫੜੋ, ਕਰੋ।
ਕਿੰਨੇ?
ਇਹ ਤੁਹਾਡਾ ਗਲਤ ਵਾ ਜੀ, ਇਹ ਨਹੀਂ ਮੈਨੂੰ ਮਾਫ ਆਇਆ।
ਲੈ, ਲੈ। ਮੈਂ ਇੰਨੇ ਪਿਆਰ ਨਾਲ।
ਨਹੀਂ, ਹੁਣ ਤੁਸੀਂ ਆਖੋ ਨਾ ਮੈਨੂੰ।
ਕੀ ਆਖਾਂ?
I love you.
ਆਹੋ, ਹੁਣ ਇਹਦੇ ਬੁੱਢੇ ਬਾਰੇ ਆਈ ਲਵ you ਕਹਿਣਾ।
ਫੇਰ ਕੀ, ਉਹ ਚ ਵੀ ਆਪਾਂ ਕਹਿ ਹੀ ਦਿੱਤਾ ਸ਼ੌਕੀਨ ਸੱਸ ਚ।
ਨਹੀਂ, ਮੈਂ ਓਦਾਂ ਆ ਲੈ, ਲਓ ਫੁੱਲ। ਹਾਂ।
ਹਾਂ।
ਉਹ ਜੇ ਵੀਡੀਓ ਵੇਖੀ ਇੱਕ ਮਾਈ ਜੀ ਨੂੰ ਕਹਿੰਦਾ ਕਿਹਾ ਆਈ ਲਵ you. ਹਾਂ। ਉਹ ਕਹਿੰਦੀ ਆਈ ਲਵ you.
I love you.
ਉਹ ਤਾਂ ਦੰਦ ਨਹੀਂ ਹੈਗੇ ਮੂੰਹ ਦੇ ਵਿੱਚ।
ਆਹੋ, ਇਦਾਂ ਹੀ ਕਰੇ।
ਆ ਵੇਖੋ ਮਾਮੀ ਜੀ, ਆ ਕਿਆ ਹੋਈਆਂ ਗੋਲਕਾਂ, ਬੜੀਆਂ ਜ਼ਿਆਦੀਆਂ ਸਵਾਦ।
ਆਹ ਕਾਲੀਆਂ।
ਆ ਲਾਲ ਕਾਲੀਆਂ।
ਲਾਲ, ਇਹ ਖੱਟੀ ਮਿੱਠੀ ਆ ਗੋਲਕ ਜਿਹੜੀ।
ਹਾਂ।
ਬੱਲੇ ਬੱਲੇ।
ਇਹ ਲਾਲ ਕਾਲੀਆਂ।
ਭਾਈ, ਤੁਹਾਡੀ ਨਹਿਰ ਤੇ ਤੇ ਬਹੁਤ ਫਰੂਟ ਵਾ।
ਫਰੂਟ ਹੀ
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੇ ਜਿਹੜੇ ਇਸ ਚੀਜ਼ ਦੇ ਚਾਹਵਾਨ ਵਾ, ਤੇ ਉਹ ਆਣ ਕੇ ਤੇ ਫਟਾਫਟ ਖਾਓ ਆਣ ਕੇ।
ਆਹ ਚਿੱਟੀਆਂ ਵਾ।
ਆ ਜਾਓ ਤੇ ਟੁੱਟ ਕੇ ਪੈ ਜਾਓ।
ਆਹੋ, ਤੇ ਨਾਲੇ ਜਿਹਦਾ ਕਿਸੇ ਦਾ ਮਿਲਣ ਨੂੰ ਦਿਲ ਕਰਦਾ ਉਹ ਮਿਲ ਲਓ, ਤੇ ਨਾਲੇ ਗੋਲਾਂ ਖਾਓ, ਤੇ ਨਾਲੇ ਹੋਰ ਵੀ ਬਹੁਤ ਕੁਛ ਖਵਾਵਾਂਗੇ ਜੋ ਤੁਸੀਂ ਕਹੋਗੇ। ਨਿਰਾ ਪੁਰਾ ਇਹ ਨਾ ਕਹਿ ਦਿਓ ਸੱਚੀ।
ਜਿਹਦਾ ਕੋਈ ਵਿਆਹ ਵਾ, ਉਹ Pre wedding ਲਈ ਸਾਡੇ ਇੱਥੇ ਆ ਜਿਓ ਤੇ Pre wedding ਇੱਥੇ ਕਰਕੇ ਜਾਇਓ। ਸੋਹਣੇ ਸੋਹਣੇ ਇੱਥੇ ਰੁੱਖ ਆ।
ਉਹ ਬਲਕਿ ਇਹ ਸੋਹਣੇ ਰੁੱਖ ਆ, ਨਹਿਰ ਪੈਂਦੀ ਹੈ ਨਾ, ਨਹਿਰ ਵਾ ਆ।
ਹਾਂ।
ਤੇ ਲਾਗੇ ਸਾਰਾ ਏਰੀਆ ਜਿਹੜਾ ਜੰਗਲ
ਆਵਾਜਾਈ ਵੀ ਬੜੀ ਘੱਟ। ਚਲੋ।
ਲੋਕੇਸ਼ਨ ਬਹੁਤ ਵਧੀਆ ਵਾ।
ਆ ਲੈ ਗੋਲਾਂ, ਤੈਨੂੰ ਮੈਂ ਖਵਾ ਲਾਂ। ਮੂੰਹ ਅੱਡ, ਮੂੰਹ ਅੱਡ।
ਨਹੀਂ, ਮੈਂ ਨਹੀਂ ਖਾਣੀਆਂ।
ਉਹ ਮੂੰਹ ਉਹ ਮੂੰਹ ਅੱਡ, ਮੂੰਹ ਅੱਡ।
ਨਹੀਂ ਯਾਰ, ਮੈਂ ਨਹੀਂ ਖਾਣੀਆਂ।
ਉਹ ਮੂੰਹ ਅੱਡ ਤੇ ਮੇਰਾ ਦੰਦੀ ਵੱਢਤੀ, ਉਹ ਦੰਦੀ ਵੱਢਤੀ।
ਏਦਾਂ ਹੀ ਚਾਹੀਦਾ ਫਿਰ, ਚਲੋ ਬਾਰ-ਬਾਰ ਜ਼ਬਰਦਸਤੀ ਨਹੀਂ ਨਾ ਕਰਨੀ ਚਾਹੀਦੀ ਕਿਸੇ ਦੇ ਨਾਲ।
ਫੁੱਲ ਦੇਣ ਡਿਆ, ਗੋਲਾ ਦੇਣ ਡਿਆ, ਮੇਰੇ ਦੰਦੀ ਵੱਢਤੀ।
ਉਹ ਵੀ ਜੋੜੀ ਆਉਣ ਡਈ, ਉਹਨੂੰ ਵੀ ਕੈਚ ਕਰ ਲਿਓ।
ਕੌਣ ਵਾ?
ਇਹ ਬੜੀ ਘੈਂਟ ਜੋੜੀ।
ਸੱਚੀ ਮੁੱਚੀ?
ਬੜਾ ਪਿਆਰ ਇਹਨਾਂ ਨਾਲ, ਲੜਦੇ ਜਾਂਦੇ ਸਕੂਟਰ ਤੇ।
ਇਹ ਵੀ ਲੜਦੇ ਆ?
ਕੀ ਪਤਾ ਮੈਨੂੰ, ਮੈਂ ਕਿਹਾ ਤੁਹਾਡੇ ਵਾਂਗੂ ਲੜਦੇ।
ਅੱਛਾ, ਸਾਡੇ ਵਾਂਗੂ, ਮਤਲਬ ਇੱਕ ਤੁਸੀਂ ਦਿੱਤਾ ਵਾ ਗੱਲ ਦਾ ਹੀ।
ਹਾਂ।
ਚੱਲ ਕੋਈ ਨਹੀਂ, ਮੈਂ ਉਦਾਂ ਹੀ ਇਦਾਂ ਕਰਕੇ ਡਈ ਹੋਊਂਗੀ ਨਾ। ਧੰਨਵਾਦ ਤੁਹਾਡਾ ਜਾਣ ਦਾ ਸਾਡੇ ਲਾਗੋਂ ਦੀ।
ਚੱਲ ਮਨਜੋਤ, ਉੱਥੇ ਤੁਸੀਂ।
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।